ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੰਮ ਚੱਲ ਰਿਹਾ ਜੀ ਇੱਧਰ ਆਪਣਾ, ਸੋਨੂ ਹੁਣੀ ਲੱਗੇ ਹੋਏ ਵੀਰ ਹੋਣੀ, ਤੇ ਮੇਨ ਐਂਟਰੀ ਦਾ ਚੁਗਾਠਾਂ ਦਾ ਕੰਮ ਚੱਲ ਰਿਹਾ ਜੀ ਅੱਜ, ਹਨਾ ਸੋਨੂ? ਚੁਗਾਠਾਂ ਹੀ ਕਰੀਆਂ ਅੱਜ ਤਾਂ ਫਿੱਟ ਸਾਰੀਆਂ। ਤੇ ਅੰਦਰ ਵੀ ਤੁਹਾਡੀ ਇੱਕ ਵਾਰੀ ਨਿਗਾਹ ਮਰਾ ਦਿੰਦੇ ਆ। ਤੇ ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। ਆ ਤੇ ਆਪਣਾ ਜੀ ਆਹ ਇੱਧਰ ਫਰਸ਼ ਦਾ ਹੋ ਗਿਆ ਤਾ ਜੀ ਕੰਮ। ਇੱਧਰ ਆਪਣਾ ਜਿਹੜਾ ਉੱਚਾ ਤਾ ਜੀ ਭੰਨ ਕੇ ਸਾਰਾ ਸੈੱਟ ਹੋ ਗਿਆ ਜੀ ਇੱਧਰ। ਤੇ ਆਹ ਆਪਣੇ ਜਿਹੜੇ ਹੀਟਰ ਆ ਜੀ ਸੋਨੂ ਉਹਨਾਂ ਨੇ ਇਹ ਵੀ ਫਿੱਟ ਕਰਤੇ, ਇਹ ਮਜ਼ਦੂਰਿਆਂ ਦੇ ਲਈ ਵੀ ਇਹ ਦੁਬਾਰਾ ਖੋਲ੍ਹ ਲੈਣੇ। ਇੱਧਰ ਆਪਣਾ ਜੀ ਸਾਰਾ ਸੋਨੂ ਨੇ ਚੁਗਾਠਾਂ ਫਿੱਟ ਕਰਤੀਆਂ। ਆ ਜਿਹੜੇ ਦਰਵਾਜ਼ਿਆਂ ਦਾ ਜਿਹੜਾ ਆਪਣਾ ਸਾਈਜ਼ ਆ ਜੀ, ਉਹ ਸਟੈਂਡਰਡ ਸਾਈਜ਼ ਹੀ ਆ, 80 210 ਵਾਲਾ। ਇਹ ਆਪਣੇ ਹੈਗੇ ਆ ਜੀ ਦਰਵਾਜ਼ੇ, ਇਹ ਵਾਲੇ ਹੈਗੇ ਆ ਆਪਣੇ, ਪੰਜ ਦਰਵਾਜ਼ੇ ਲੱਗਣੇ ਆ। ਇੱਥੇ ਹੋ ਗਿਆ ਜੀ ਇੱਕ, ਤੇ ਇੱਧਰ ਬਾਥਰੂਮ ਦੇ ਥੋੜ੍ਹੇ ਥੋੜ੍ਹੇ ਖੁੱਲ੍ਹੇ ਕਰੇ ਆ। ਆਪਣਾ ਜਿਹੜਾ ਸਾਈਜ਼ ਆ ਜੀ ਸਟੈਂਡਰਡ ਹੀ ਰਖਾਇਆ। ਇੱਧਰ ਆ ਵੀ ਸੋਨੂ ਨੇ ਆ ਸਾਰਾ ਕਰ ਛੱਡਿਆ ਜੀ, ਇੱਧਰ ਕੰਧ ਵੀ ਆ ਹੋ ਗਈ ਗੇਟ। ਤੇ ਹੁਣ ਮੇਨ ਗੇਟ ਨੂੰ ਲੱਗੇ ਹੋਏ ਤੇ ਚੁਗਾਠ ਫਿੱਟ ਕਰ ਰਹੇ ਆ ਜੀ ਮੇਨ ਗੇਟ ਦੀ। ਲੈ ਜੀ, ਸੋਨੂ ਕਰ ਰਿਹਾ ਜੀ ਹੁਣ ਬਸ ਆਹ ਭਰ ਭਰਈਆ। ਹੈਂ? ਤੋੜ ਭੰਨ ਦਾ ਕੰਮ ਖਤਮ ਹੋ ਗਿਆ ਸਾਰਾ। ਆਹ ਪੈਪ ਪੂਪ ਭਰ ਛੱਡੇ ਜੀ ਆਪਾਂ ਨੇ ਸਾਰੀ, ਜਿਹੜੀ ਆਪਣੀ ਡੈਂਟਿੰਗ ਫੈਂਟਿੰਗ ਤੀ ਸੋਨੂ ਨੇ ਸਾਰਾ ਇੱਧਰ ਬਾਥਰੂਮ ਦੇ ਵਿੱਚ ਆ ਸਾਰੇ ਇੱਧਰ ਪੈਪ। ਤੇ ਹੁਣ ਸੋਨੂ ਆਪਣਾ ਆਹੀ ਹੋਣਾ ਜਾਲੀ ਵਾਲਾ ਕੰਮ ਸ਼ੁਰੂ।
ਹਾਂਜੀ, ਹਾਂਜੀ ਵੀਰੇ, ਜਾਲੀ ਵਾਲਾ।
ਠੀਕ ਆ, ਬਸ ਫਿਰ ਜਾਲੀ ਵਾਲਾ। ਤੇ ਆਹ ਜਾਲੀ ਵਾਲਾ ਕੰਮ ਹੈਗਾ ਜੀ ਆਹ, ਜਿਵੇਂ ਆਪਣੇ ਸਾਰੇ ਘਰ ਦੇ ਵਿੱਚ ਹੁਣ ਰੇਜ਼ਾ ਤੂਰਾ ਕਹਿੰਦੇ ਆ ਉਰੇ, ਵੀ ਜਾਲੀ ਰੱਖ ਕੇ ਜਿਵੇਂ ਸੀਮਿੰਟ ਲਪਾਈ ਕਰਨੀ, ਉੱਦਾਂ ਕਮਰਿਆਂ ਦੇ ਵਿੱਚ। ਆ ਵੀ ਦੇਖੋ, ਆ ਮਜ਼ਦੂਰੇ ਲਈ ਸਾਰੇ ਫਿੱਟ ਕਰਤੇ ਤੇ ਇਹਨੇ ਹੁਣ ਸੋਨੂ ਨੇ, ਇਹ ਵੀ ਖੋਲ੍ਹਣੇ ਆ ਵੀ ਸਾਈਜ਼ ਚਾਹੀਦਾ ਤਾ ਜਿਵੇਂ।
ਆ ਇਦਾਂ ਦੇ ਜੰਤਰ ਵੀ ਆ ਉਰੇ। ਆ ਦੇਖੋ, ਆ ਸੀਮੈਂਟ ਘੋਲ ਹੋ ਰਿਹਾ ਇਦਾਂ। ਆ ਮਿੰਟਾਂ ਦੇ ਵਿੱਚ ਬਸ ਬਾਲਟੀ ਤਿਆਰ ਕਰਤੀ ਸੋਨੂੰ ਨੇ। ਲੈ ਜੀ, ਆ ਇੱਧਰ ਵੀਰ ਲੱਗਿਆ ਹੋਇਆ ਆਪਣਾ ਚਗਾਠ ਨੂੰ। ਲੈ ਜੀ, ਭੰਨ ਤੋੜ ਕਰ ਛੱਡੀ। ਇੱਥੇ ਉਹਦੇ ਚਗਾਠ ਦੇ ਆ ਫਸਣੇ ਆ ਹਨਾ। ਅੱਛਾ ਠੀਕ ਆ, ਇਹ ਵਾਲੇ ਦੇ ਵਿੱਚ ਆ ਜਾਣੇ।
ਚੱਕੀ ਫੋਨ ਮੜੇ।
ਆ ਕੀਲ ਜੇ ਵਿੱਚ ਹੋਣੇ ਆ ਜੀ ਇਹਦੇ ਸਾਰੇ। ਆਹ ਇਹਦਾ ਕੰਮ ਬਹੁਤ ਜ਼ਿਆਦਾ ਹੈ ਨਾ ਇਹ ਚਗਾਠ ਦਾ ਹਨਾ। ਦੁਈਆਂ ਤੇ ਬਾਹਰ ਰੱਖ ਕੇ ਸਪਰੇਅ ਜੀ ਮਾਰਤੀ ਆਪਾਂ ਨੇ,
ਇਹ ਵਾਰ ਵੱਡਾ ਲਵਾ ਚੱਲ ਜਾਂਦਾ ਇਹ।
ਫਿਰ ਇਹ ਸੇਫਟੀ ਵਾਲਾ ਕੰਮ ਆ ਜਾਂਦਾ।
ਹਾਂਜੀ, ਲੋਕਲ ਅਸੀਂ ਕੰਮ ਜਿੰਨੇ ਦੇ ਏਰੀਏ ਕਰਦੇ।
ਬਸ ਹੁਣ ਤਾਂ ਮੈਨੂੰ ਲੱਗਦਾ ਫਿੱਟ ਆਏ ਜਾਣੀ।
ਕੋਈ ਗੱਲ ਨਹੀਂ ਭਾਜੀ, ਠੀਕ ਹੈ ਜੀ, ਓਕੇ ਓਕੇ ਓਕੇ।
ਲੋ ਜੀ, ਬਿਜਲੀ ਵਾਲਾ ਤਾਂ ਨਿਬੜ ਗਿਆ ਤਕਰੀਬਨ ਸਾਰਾ ਕੰਮ, ਬਸ ਹੁਣ ਤਾਰਾਂ ਹੀ ਖਿੱਚ ਹੋਣੀਆਂ ਬਿਜਲੀ ਵਾਲਿਆਂ ਦੀਆਂ। ਡੱਬੀਆਂ ਡੁੱਬੀਆਂ ਸਾਰਾ ਕੁਝ ਸੈੱਟ ਆ, ਬਸ ਹੁਣ ਉਹਨਾਂ ਨੇ ਤਾਰਾਂ ਹੀ ਖਿੱਚਣੀਆਂ। ਇੱਧਰ ਕਿਚਨ ਦੇ ਵੀ ਆਪਾਂ ਨੇ ਪੁਆਇੰਟ ਪੂੰਟ ਛੱਡਤੇ ਤੇ ਸੋਨੂੰ ਨੇ ਸਾਰੇ, ਇਹ ਵੀ ਡਨ ਹੋ ਗਿਆ ਇੱਧਰ ਸਾਰਾ। ਆਹ ਸਕਾਰੀਕੋ ਵਾਲੇ, ਪਾਣੀ ਵਾਲਾ, ਗੈਸ ਵਾਲਾ। ਇੱਥੇ ਟਾਕੀ ਆਪਣੀ ਇਹਦੀ ਸੇਧ 'ਚ ਜਾਣੀ ਆ ਹੁਣ, ਇੱਥੇ ਇਹ ਤੇ ਉੱਪਰ ਨੂੰ ਜਾਣੀ ਆ ਜੀ ਟਾਕੀ ਹੁਣ। ਉੱਪਰ ਤੇ ਟੇਢਾ ਹੀ ਲੱਗਦਾ ਉੱਪਰ ਤੇ ਹੀ, ਉਹ ਉੱਪਰ ਤੇ।
ਵੀਰੇ ਇਹ ਕੰਧੇ ਆਏ ਆ।
ਅੱਛਾ ਕੰਧ ਇਦਾਂ ਆਦੇ ਉੱਪਰ ਤੇ ਕਿੰਨੀ ਕਾਣ ਲੱਗਦੀ ਹੈ ਨਾ।
ਉਹ ਅੰਦਰ ਵੀ ਤੁਸੀਂ ਦੇਖੋਗੇ ਨਾ, ਚਗਾਠਾਂ ਜਿੱਥੇ ਆਪਾਂ ਫਿੱਟ ਕੀਤੀਆਂ ਉੱਧਰ ਲੱਕੜਾਂ ਵਾਲੀਆਂ, ਉਹਦੇ ਵੀ ਦਿੱਤਾ।
ਅੱਛਾ ਜੀ, ਅੱਛਾ ਹਾਂ, ਉਹਨਾਂ 'ਚ ਵੀ ਆਦਾ। ਹੁਣ ਇੱਥੇ ਤੇ ਇਹਦੇ 'ਚ ਫੋਨ 'ਚ ਦੇਖਿਆ ਮੈਨੂੰ, ਮਹਾ ਬਹੁਤ ਕਾਣ ਆ। ਇੱਧਰਲਾ ਖੱਬੇ ਹੱਥ ਵਾਲਾ ਤੁਹਾਡੇ ਵਾਲਾ ਪਾਸਾ ਜਿਵੇਂ ਉੱਚਾ, ਇੱਧਰ ਵਾਲਾ ਪਾਸਾ ਨੀਵਾਂ।
ਆ ਉੱਚਾ, ਇੱਧਰ ਨੂੰ ਨਹੀਂ ਹੋਣਾ। ਹਾਂ, ਇੱਧਰ ਨਹੀਂ।
ਉਹ ਤਾਂ ਵੀਰੇ ਤੁਹਾਡੀ ਅਗਲਾ ਉੱਚਾ ਨਹੀਂ ਹੋ ਸਕਦਾ, ਉਹਦਾ ਪਹਿਲਾਂ ਪਤਾ ਲੱਗ ਜਾਣਾ ਆਪਾਂ ਨੂੰ।
ਬਹੁਤ ਕਾਣ ਆ ਹਨਾ।
ਲੈ ਵੀ ਫੋਨ ਚੱਕ ਹੋਰ।
ਆਏ ਤੇ ਲਾਉਣਾ।
ਲੈ ਵੀ ਸੋਨੂੰ ਕੌਫੀ ਆ ਗਈ ਇੱਧਰ ਹੁਣ।
ਠੀਕ ਆ, ਠੀਕ ਹੈ ਜੀ। ਨਹੀਂ ਨਹੀਂ ਵੀਰੇ।
ਹੈਂ? ਲੈ ਵੀ
ਹਾਂ, ਮਾੜੇ ਜਿਹੇ ਇੱਧਰ ਨੂੰ ਕਰ ਵੀਰੇ, ਮਾੜੇ ਜਿਹੇ ਹੋਰ ਥੱਲੇ।
ਵੀ ਛੱਤ ਪਰ ਕਿਹੜਾ ਸੋਨੂੰ ਦੀ ਪ੍ਰਮੋਸ਼ਨ ਹੋ ਗਈ ਪੂਰੀ ਹੁਣ, ਹੈ?
ਉਹ ਯਾਰ ਪਤਾ ਕੀ ਚੱਕਰ ਆ, ਦੂਰ ਬਹੁਤ ਆ।
ਤੂੰ ਸਪੈਸ਼ਲ ਬੰਦਿਆਂ ਨੂੰ ਹੁਣ ਡਿਸਕਾਊਂਟ ਦੇ ਦੇ ਕਰੀ, ਠੀਕ ਆ? ਤੁਸੀਂ ਬਸ ਨੌ ਲੈ ਦੇ ਕਰਿਓ, ਸਾਡਾ ਵੀ Sandeep ਸਿੰਘ ਜਿਹੜਾ ਆਪਣਾ ਤੈਅ ਘਰ ਉਹ ਕਰਿਆ ਨਾ, ਸਾਡੇ ਹੁਣ ਬੰਦੇ ਨੂੰ ਡਿਸਕਾਊਂਟ ਵੀ ਚਾਹੀਦਾ ਮਾੜਾ ਮੋਟਾ, ਠੀਕ ਆ? ਮੈਂ ਲਿਖ ਕੇ ਭੇਜ ਦਿਓ। ਆਰ ਕੀ ਤਰਾਵਾ ਕਿਆ ਕਹਿੰਦੇ ਵੀਰ ਜੀ?
ਮੈਂ ਤੁਹਾਨੂੰ ਲਿਖ ਕੇ ਦੇ ਦਾਂ ਬਸ। ਅਲਕੀ ਤਰਫ ਆਰਕੀ ਤਰਫ।
ਹਾਂ ਠੀਕ ਹੈ ਜੀ, ਜਿਹੜਾ ਉੱਤੇ ਬੀਮ ਪੈਣਾ ਆਪਣੇ ਇਹਨਾਂ ਦੇ, ਕਿਉਂਕਿ ਜਿਹੜੀ ਉੱਪਰ ਜਗ੍ਹਾ ਬਚੀ ਆ। ਠੀਕ ਹੈ ਜੀ, ਸਹੀ ਆ।
ਇੱਧਰ ਨੂੰ ਖੋਲਣਾ
ਨਹੀਂ ਨਹੀਂ, ਇਹ ਅੰਦਰ ਨੂੰ ਹੀ ਖੁੱਲਣਾ, ਕਿਉਂਕਿ ਇਸ ਖੱਬੇ ਪਾਸੇ ਵਾਲਾ ਉਹ ਦੂਆ ਆਰਡਰ ਪਰ ਬਣਦਾ ਨਾ,
ਅਸੀਂ ਇਹ ਪੱਕਾ ਕਰਕੇ
ਹਾਂ ਹਾਂ ਹਾਂ,
ਇਹ ਖੱਬੇ ਪਾਸੇ ਨੂੰ ਇਹ
ਇਹਨੂੰ ਐਤਵਾਰ ਨੂੰ ਦੇਖਾਂਗੇ, ਦਰਵਾਜ਼ਾ ਲਾਵਾਂਗੇ ਇਹ ਚ।
ਅੰਦਰ ਨੂੰ ਖੁੱਲ ਜਾਣਾ।
ਐਤਵਾਰ ਨੂੰ ਦਰਵਾਜ਼ਾ ਲਾਉਣਾ, ਇਹਦੇ ਵਿੱਚ ਫਿੱਟ ਕਰ ਦੇਣਾ ਆਪਾਂ ਨੇ।
ਬਸ ਠੀਕ ਆ,
ਇਹਦੇ ਕੋਲ ਗਰਦ ਦਾ ਕੰਮ ਆਉਣਾ ਜਾਂ ਗਰਦ ਦਾ ਕੰਮ ਆਉਣਾ, ਸਾਨੂੰ ਕੱਢ ਕੇ ਬਾਹਰ ਰੱਖ ਦਾਂਗੇ।
ਸਹੀ ਆ।
ਪਹਿਲੀ ਵਾਰ ਫਿੱਟ ਕਰਨਾ
ਅੱਛਾ,
ਇਹ ਤੇਰੇ ਘਰੇ ਭਰਾਵਾ ਹੀ ਹੈ, ਪਹਿਲੀ ਵਾਰ ਆ।
ਨਹੀਂ ਚੱਲ ਇਹ ਤਾਂ ਸਾਨੂੰ ਕੌਨਫੀਡੈਂਸ ਪੂਰਾ ਵੀ ਕਰੇ ਦੇਣਾ ਉਹਦਾ ਤਾਂ।
ਨਹੀਂ ਆਪਾਂ ਮੈਂ ਝੂਠ ਕਿਉਂ ਬੋਲੀਏ ਯਾਰ, ਪਹਿਲੀ ਵਾਰ ਦਰਵਾਜ਼ਾ ਫਿੱਟ ਕਰਨ ਲੱਗਿਆ ਜ਼ਿੰਦਗੀ 'ਚ ਆਹ ਮੈਂ।
ਹਾਂ ਹਾਂ, ਹੂੰ,
ਬਾਕੀ ਮਗਰ ਦਾ ਕੋਈ ਹੋਰ ਕਿਸੇ ਦੀ ਕੋਈ ਚੱਕਰ ਨਹੀਂ ਹੈਗਾ, ਤੇ ਮੈਂ ਕਦੇ ਕੀਤਾ ਨਹੀਂ ਇਹ, ਤਾਂ ਹੀ ਥੱਲੇ ਟੈਲ ਟੂਲ ਲਾਉਣ ਤੇ ਪਹਿਲੇ ਫਿੱਟ ਕਰਕੇ ਦੇਖਣੀ,
ਨਾ ਠੀਕ ਆ, ਨਾ ਨਾ ਸਹੀ ਆ।
ਕੋਈ ਗਲਤੀ ਫਲਤੀ ਕੋਈ ਹੋਊਗੀ ਤਾਂ ਬੰਦਾ ਇਹਨੂੰ ਹੱਲ ਕਰ ਲਊਗਾ।
ਹੁਣ ਹੱਲ ਹੋ ਜਾਊਗਾ, ਕੱਲ੍ਹ ਨੂੰ ਟਾਇਲ ਲਾ ਲਈ ਆਪਾਂ ਨੇ, ਫਿਰ ਜ਼ਿਆਦਾ ਪ੍ਰੋਬਲਮ ਹੋ ਜਾਣੀ ਖੜੀ, ਹੈ ਨਾ?
ਚਲੋ
ਬੰਦੇ ਹੁਣ ਇੱਧਰ ਨੂੰ ਹੀ ਹੋਏ ਹੋਏ ਆ ਨਾ ਸਾਰੇ ਘਰਾਂ ਵੱਲੇ।
ਵੇਖੋ ਵੇਖੀ ਹੁੰਦਾ ਵੀ ਚੱਲ ਹੁਣ ਯਾਰ ਕੰਮ।
ਲੋਈ ਬਸ ਹੁਣ ਗੇਟ ਗੂਟ ਹੋ ਰਹੇ ਆ ਜੀ, ਬਸ ਆਹ ਫਿੱਟ ਚਗਾਠਾਂ, ਫਿਰ ਬਾਕੀ ਜਿਹੜਾ ਕੰਮ ਕੱਲ੍ਹ ਦੀ ਵੀਡੀਓ ਫੇਰ ਬਣਾ ਲਾਂਗੇ ਜੀ ਆਪਾਂ, ਤੁਹਾਨੂੰ ਫੇਰ ਦਿਖਾ ਦਾਂਗੇ ਵੀ ਕਿਆ ਕੁਛ ਚੱਲ ਰਿਹਾ ਜੀ ਕੰਮ ਕਾਰ।
ਥੱਲੇ ਥੱਲੇ ਦੂਰ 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 ਸਾਰਾ।
ਹੁਣ ਘਰ ਦੇ ਵਿੱਚ ਆਪਣਾ ਬਸ ਆਹੀ ਕੁਛ ਹਜੇ ਹੋਇਆ ਹੀ ਆ, ਫਰਸ਼ ਸਾਰੇ 'ਚ ਪੈ ਗਿਆ ਜੀ ਕੱਚਾ ਜਿਹਾ, ਤੇ ਪੈਪਾਂ ਪੂਪਾਂ ਛੱਡਤੀਆਂ ਜੀ ਸਾਰੀਆਂ। ਆਹ ਜਿਵੇਂ ਆਪਾਂ ਨੇ ਤੁਹਾਨੂੰ ਦੱਸਿਆ ਜੀ, ਆਹ ਹੀਟਰ ਜੇ ਫਿੱਟ ਕਰੇ ਤੇ ਸੋਨੂੰ ਨੇ। ਤੇ ਬਾਕੀ ਮਿਲਦੇ ਆ ਜੀ ਫਿਰ ਤੁਹਾਨੂੰ ਆਪਾਂ ਨੈਕਸਟ ਵੀਡੀਓ ਦੇ ਵਿੱਚ, ਅਗਲਾ ਕੰਮ ਕਾਰ ਦਿਖਾਉਂਦੇ ਆ ਜੀ ਸੋਨੂੰ ਦਾ।
ਵਾਹ।
ਕੀ ਨਾ ਲੈ ਲਓ ਨਾ।
ਚਲੋ ਫਿਰ ਠੀਕ ਆ ਜੀ।